ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ, ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਕੱਲ੍ਹ ਇੱਕ ਵਾਰ ਫੇਰ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਸੱਦਿਆ ਗਿਆ ਸੀ। ਸਾਰਿਆਂ ਨੂੰ ਹੀ ਇਹ ਉਮੀਦ ਸੀ ਕਿ ਸ਼ਰਧਾਂਜਲੀਆਂ ਦੇਣ ਤੋਂ ਬਾਅਦ ਇਸ ਨੂੰ ਮੁਲਤਵੀ ਕਰ ਦਿੱਤਾ ਜਾਵੇਗਾ ਤੇ ਜੋ ਕੰਮ ਹੋਣਾ ਹੈ, ਜਿਸ ਵਾਸਤੇ ਸੈਸ਼ਨ ਸੱਦਿਆ ਗਿਆ ਹੈ, ਉਹ ਆਖਰੀ ਦਿਨ ਯਾਨੀ ਸੋਮਵਾਰ ਨੂੰ ਹੀ ਹੋਵੇਗਾ। ਪਰ ਇਹ ਸੈਸ਼ਨ ਸਾਰਾ ਦਿਨ ਚੱਲਿਆ, ਲੇਕਿਨ ਪੂਰੇ ਦਿਨ ਦੇ ਵਿੱਚ ਜੇ ਸਦਨ ਦੀ ਕਾਰਵਾਈ ਤੇ ਝਾਤ ਮਾਰੀਏ ਤਾਂ ਜੋ ਕੁਝ ਵਿਰੋਧੀ ਧਿਰ ਅਤੇ ਸੱਤਾ ਧਿਰ ਨੇ ਕਿਹਾ ਤੇ ਕੀਤਾ, ਉਸ ਤੋਂ ਪੰਜਾਬ ਦੇ ਲੋਕਾਂ ਦਾ ਨਜ਼ਰੀਆ ਵਿਧਾਨ ਸਭਾ ਦੀ ਕਾਰਵਾਈ ਵੱਲ ਕਿਸ ਤਰ੍ਹਾਂ ਦਾ ਰਿਹਾ, ਜਾਂ ਇਹ ਕਹੀਏ ਕਿ ਕਿਵੇਂ ਬਦਲਿਆ, ਇਸ ਦੀ ਚਰਚਾ ਕਰਨੀ ਜ਼ਰੂਰੀ ਹੈ। ਪਰ ਚਰਚਾ ਸ਼ੁਰੂ ਕਰਨ ਤੋਂ ਪਹਿਲਾਂ ਇਹ ਗੱਲ ਕਰਨੀ ਵੀ ਜ਼ਰੂਰੀ ਹੈ ਕਿ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਹੁਣ ਸਪੈਸ਼ਲ ਹੀ ਹੋ ਗਏ ਹਨ। ਰੂਟੀਨ ਵਿੱਚ ਜਾਂ ਆਮ ਤੌਰ ਤੇ ਜਿਵੇਂ ਸੱਦੇ ਜਾਂਦੇ ਹੁੰਦੇ ਸੀ, ਜਾਂ ਇਹ ਕਹੀਏ ਕਿ ਜਿਵੇਂ ਸੱਦੇ ਜਾਣੇ ਚਾਹੀਦੇ ਹਨ, ਉਹ ਤਾਂ ਅਤੀਤ ਦੀ ਗੱਲ ਹੋ ਗਈ ਹੈ। 15-20 ਦਿਨ ਲੰਬਾ ਸੈਸ਼ਨ ਜਾਂ ਮਹੀਨੇ ਦਾ ਸੈਸ਼ਨ ਜਾਂ ਫਿਰ ਮੌਨਸੂਨ ਸੈਸ਼ਨ, ਸਰਦ ਰੁੱਤ ਦਾ ਸੈਸ਼ਨ, ਇਹ ਸਾਰੀਆਂ ਗੱਲਾਂ ਅਤੀਤ ਦੀਆਂ ਗੱਲਾਂ ਹੋ ਕੇ ਰਹਿ ਗਈਆਂ ਨੇ। ਹੁਣ ਤਾਂ ਜਦੋਂ ਲੋੜ ਪੈਂਦੀ ਹੈ, ਇੱਕ ਦੋ ਦਿਨ ਦਾ ਸੈਸ਼ਨ ਸੱਦਿਆ ਜਾਂਦਾ ਹੈ। ਸਪੈਸ਼ਲ ਜਾਂ ਵਿਸ਼ੇਸ਼ ਸੈਸ਼ਨ ਸੱਦ ਕੇ ਕਾਰਵਾਈ ਜਾਂ ਜਿਹੜੀਆਂ ਸ਼ਰਤਾਂ ਨੇ ਕਾਨੂੰਨੀ ਤੌਰ ਤੇ, ਉਹਨਾਂ ਨੂੰ ਪੂਰਾ ਕਰ ਲਿਆ ਜਾਂਦਾ ਹੈ। ਕਿਉਂਕਿ ਇਹ ਸੈਸ਼ਨ ਇੱਕ ਦੋ ਦਿਨ ਦਾ ਹੁੰਦਾ ਹੈ ਤੇ ਲਾਈਵ ਟੈਲੀਕਾਸਟ ਵੀ ਹੋ ਰਿਹਾ ਹੁੰਦਾ ਹੈ, ਸਾਰੇ ਪੂਰੀ ਤਿਆਰੀ ਦੇ ਨਾਲ ਆਉਂਦੇ ਹਨ। ਸਭ ਨੂੰ ਇਹ ਕਾਹਲੀ ਹੁੰਦੀ ਹੈ ਕਿ ਮੇਰੀ ਵਾਰੀ ਕਿਤੇ ਖੁੰਝ ਨਾ ਜਾਏ, ਮੈਨੂੰ ਮਾਈਕ ਮਿਲੇ ਤੇ ਸਾਰਾ ਦਿਨ ਚੈਨਲਾਂ ਦੇ ਉੱਤੇ ਮੇਰਾ ਹੀ ਨਾਮ ਚੱਲੇ। ਇਹੀ ਕਾਹਲੀ ਸ਼ਾਇਦ ਲੀਡਰ ਆਫ ਆਪੋਜੀਸ਼ਨ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਵੀ ਦਿਖਾਈ। ਕਾਰਵਾਈ ਦੀ ਸ਼ੁਰੂਆਤ ਵਿੱਚ ਹੀ ਸ਼ਰਧਾਂਜਲੀਆਂ ਤੋਂ ਮਗਰੋਂ ਜਲ ਸਰੋਤ ਮੰਤਰੀ ਬਰਿੰਦਰ ਗੋਇਲ ਨੇ ਇੱਕ ਨਿੰਦਾ ਪ੍ਰਸਤਾਵ ਲਿਆਂਦਾ, ਜਿਸ ਦੇ ਵਿੱਚ ਕਿਹਾ ਗਿਆ ਸੀ, ਪੰਜਾਬ ਦੇ ਵਿੱਚ ਦਸ਼ਕਾਂ ਵਿੱਚ ਸਭ ਤੋਂ ਬੁਰੇ ਹੜ੍ਹਾਂ ਦੇ ਨਾਲ ਹੋਏ ਨੁਕਸਾਨ ਦੀ ਭਰਪਾਈ ਵਾਸਤੇ ਕੇਂਦਰ ਸਰਕਾਰ ਕੋਈ ਸਪੈਸ਼ਲ ਪੈਕੇਜ ਦੇਣ ਦੇ ਵਿੱਚ ਨਾਕਾਮ ਰਹੀ ਹੈ। ਕੇਂਦਰ ਸਰਕਾਰ ਵੱਲੋਂ ਕੋਈ ਹੁੰਗਾਰਾ ਨਾ ਦੇਣ ਦੀ ਇਹ ਸਦਨ ਨਿੰਦਾ ਕਰਦਾ ਹੈ। ਹੁਣ ਸਪੀਕਰ ਸਾਹਿਬ ਜੇ ਚਾਹੁੰਦੇ ਤਾਂ ਸਰਕਾਰ ਦੇ ਹੀ ਕਿਸੇ ਮੰਤਰੀ ਤੋਂ ਇਸ ਮਤੇ ਨੂੰ ਸੈਕਿੰਡ ਕਰਾ ਲੈਂਦੇ ਤੇ ਮਤਾ ਪਾਸ ਕਰ ਦਿੰਦੇ, ਪਰ ਉਹਨਾਂ ਵੱਲੋਂ ਵੀ ਵਿਰੋਧੀ ਧਿਰ ਦੇ ਨੇਤਾ ਨੂੰ ਮੌਕਾ ਦਿੱਤਾ ਗਿਆ, ਪੁੱਛਿਆ ਗਿਆ ਕਿ ਕੀ ਤੁਸੀਂ ਸੈਕਿੰਡ ਕਰਨਾ ਚਾਹੁੰਦੇ ਹੋ? ਉਹਨਾਂ ਵੱਲੋਂ ਤਾਂ ਫਰਾਖਦਿਲੀ ਦਿਖਾਈ ਗਈ, ਪਰ ਪ੍ਰਤਾਪ ਸਿੰਘ ਬਾਜਵਾ ਨੇ ਕੀ ਕੀਤਾ? ਕੀ ਉਹ ਵਾਜਬ ਸੀ? ਕੀ ਉਸ ਵਿੱਚ ਸ਼ਾਲੀਨਤਾ ਸੀ? ਇਸ ਦਾ ਫੈਸਲਾ ਤਾਂ ਲੋਕਾਂ ਨੇ ਕਰਨਾ ਹੈ। ਪਰ ਮਾਈਕ ਮਿਲਦੇ ਹੀ ਉੱਚੀ ਉੱਚੀ ਉਹਨਾਂ ਵੱਲੋਂ ਜਿਹੜਾ ਭਾਸ਼ਣ ਸ਼ੁਰੂ ਕੀਤਾ ਗਿਆ, ਉਸ ਤੋਂ ਘੱਟੋ ਘੱਟ ਇੱਕ ਗੱਲ ਤਾਂ ਸਾਫ਼ ਹੀ ਸੀ ਕਿ ਉਹਨਾਂ ਦਾ ਵਰਤਾਓ ਇਹੋ ਜਿਹਾ ਸੀ ਕਿ ਸਾਰੇ ਪਿੱਛੇ ਹਟ ਜਾਓ, ਮਸਾਂ ਮੇਰੇ ਹੱਥ ਮਾਈਕ ਲੱਗਿਆ ਹੈ, ਹੁਣ ਬਸ ਮੈਂ ਛਾ ਜਾਣਾ ਹੈ।
ਜੋ ਉਹਨਾਂ ਵੱਲੋਂ ਭਾਸ਼ਣ ਦੇ ਵਿੱਚ ਬੋਲਿਆ ਗਿਆ, ਜੋ ਸ਼ੁਰੂਆਤ ਕੀਤੀ ਗਈ, ਸ਼ੁਰੂਆਤ ਦੇ ਵਿੱਚ ਹੀ ਉਹਨਾਂ ਵੱਲੋਂ ਅਸਤੀਫਾ ਮੰਗ ਲਿਆ ਗਿਆ ਕਿ ਜਲ ਸਰੋਤ ਮੰਤਰੀ ਤੇ ਜਿਹੜੇ ਸਕੱਤਰ ਨੇ ਉਹ ਅਸਤੀਫਾ ਦੇਣ, ਕ੍ਰਿਸ਼ਨ ਕੁਮਾਰ ਅਸਤੀਫਾ ਦੇਣ। ਉਹਨਾਂ ਵੱਲੋਂ ਕਿਹਾ ਗਿਆ ਕਿ ਤੁਹਾਡੇ ਆਪਣੇ ਹੀ ਐਮਐਲਏ ਪਠਾਨ ਮਾਜਰਾ ਨੇ ਇਲਜ਼ਾਮ ਲਗਾਏ ਸੀ, ਗੰਭੀਰ ਇਲਜ਼ਾਮ ਲਗਾਏ ਸੀ। ਉਹਨੇ ਕਿਹਾ ਸੀ ਕਿ ਕ੍ਰਿਸ਼ਨ ਕੁਮਾਰ ਨੇ ਸਫਾਈ ਨਹੀਂ ਹੋਣ ਦਿੱਤੀ, ਪੰਜਾਬ ਦੇ ਵਿੱਚ ਹੜ੍ਹਾਂ ਦੇ ਲਈ ਕ੍ਰਿਸ਼ਨ ਕੁਮਾਰ ਜ਼ਿੰਮੇਵਾਰ ਹੈ, ਇਸ ਲਈ ਤੁਹਾਨੂੰ ਅਸਤੀਫਾ ਦੇਣਾ ਚਾਹੀਦਾ ਹੈ। ਪਰ ਉਹ ਇੱਥੇ ਹੀ ਨਹੀਂ ਰੁਕੇ, ਅੱਗੇ ਉਹਨਾਂ ਵੱਲੋਂ ਚੀਫ ਇੰਜੀਨੀਅਰ ਨਹਿਰੀ ਦਾ ਵੀ ਅਸਤੀਫਾ ਮੰਗ ਲਿਆ ਗਿਆ, ਪੰਜਾਬ ਦੇ ਮੁੱਖ ਸਕੱਤਰ ਕੈਪ ਸਿਨਹਾ ਦਾ, ਮੁੱਖ ਮੰਤਰੀ ਭਗਵੰਤ ਮਾਨ ਦਾ, ਸਾਰਿਆਂ ਨੂੰ ਹੀ ਜ਼ਿੰਮੇਵਾਰ ਠਹਿਰਾਇਆ ਗਿਆ। ਸਰਕਾਰ ਦੀ ਨਲਾਇਕੀ ਹੈ, ਇਸ ਤਰ੍ਹਾਂ ਦੇ ਦੋਸ਼ ਲਾ ਕੇ ਉਹਨਾਂ ਵੱਲੋਂ ਅਸਤੀਫਿਆਂ ਦੀ ਮੰਗ ਕੀਤੀ ਗਈ। ਲੇਕਿਨ ਇੱਥੇ ਉਹ ਪੱਕੇ ਪੈਰੀਂ ਨਹੀਂ ਸੀ। ਪੱਕੇ ਪੈਰੀਂ ਇਸ ਲਈ ਨਹੀਂ ਸੀ ਕਿ ਪਠਾਨ ਮਾਜਰਾ ਨੇ ਜੋ ਗੱਲ ਕੀਤੀ ਸੀ, ਜੋ ਇਲਜ਼ਾਮ ਲਾਏ ਸੀ, ਉਹ ਘੱਗਰ ਦਰਿਆ ਦੇ ਇਲਜ਼ਾਮ ਲਾਏ ਸੀ ਔਰ ਘੱਗਰ ਦਰਿਆ ਦੇ ਵਿੱਚ ਇਸ ਵਾਰ ਹੜ੍ਹਾਂ ਨੇ ਨੁਕਸਾਨ ਨਹੀਂ ਕੀਤਾ। ਜੋ ਵੀ ਨੁਕਸਾਨ ਹੋਇਆ ਹੈ, ਉਹ ਉਹਨਾਂ ਇਲਾਕਿਆਂ ਦੇ ਵਿੱਚ ਹੋਇਆ ਹੈ ਜਿੱਥੇ ਰਾਵੀ ਨੇ ਜ਼ਿਆਦਾ ਮਾਰ ਕੀਤੀ ਹੈ, ਬਿਆਸ ਨੇ ਮਾਰ ਕੀਤੀ ਹੈ ਜਾਂ ਥੋੜ੍ਹੀ ਬਹੁਤੀ ਸਤਲੁਜ ਵੱਲ ਨੇ ਵੀ ਮਾਰ ਕੀਤੀ ਹੈ, ਪਰ ਘੱਗਰ ਦੇ ਇਲਾਕਿਆਂ ਦੇ ਵਿੱਚ ਇਸ ਵਾਰ ਬਚਾਅ ਰਿਹਾ, ਇਸ ਵਾਰ ਉੱਥੇ ਹੜ੍ਹ ਨਹੀਂ ਆਏ। ਫਿਰ ਕਿਸ ਬਿਨਾ ਦੇ ਉੱਤੇ ਪਠਾਨ ਮਾਜਰਾ ਦਾ ਦਿੱਤਾ ਹੋਇਆ ਇੱਕ ਬਿਆਨ ਹੀ ਗੋਸਪਲ ਟਰੁੱਥ ਬਣ ਗਿਆ, ਮਤਲਬ ਉਹੀ ਸਭ ਸੱਚ ਹੈ, ਉਸ ਤੋਂ ਬਿਨਾਂ ਕੁਝ ਸੱਚ ਨਹੀਂ? ਔਰ ਕਿਵੇਂ ਉਸ ਤੇ ਬਿਨਾ ਦੇ ਉੱਤੇ ਤੁਸੀਂ ਇਸ ਤਰ੍ਹਾਂ ਅਸਤੀਫਿਆਂ ਦੀ ਮੰਗ ਵਿਧਾਨ ਸਭਾ ਦੇ ਵਿੱਚ ਕਰ ਸਕਦੇ ਹੋ? ਜੋ ਨਿੰਦਾ ਪ੍ਰਸਤਾਵ ਹੈ ਉਸ ਦੀ ਗੱਲ ਛੱਡ ਕੇ ਇਸ ਨੂੰ ਪ੍ਰਮੁੱਖ ਮੁੱਦਾ ਬਣਾ ਸਕਦੇ ਹੋ? ਉਹਨਾਂ ਦੀ ਇਸ ਸਿਆਣਪ ਦੇ ਵੀ ਉੱਤੇ ਕਈ ਸਵਾਲ ਜ਼ਰੂਰ ਉੱਠਦੇ ਹਨ। ਲੇਕਿਨ ਇਸ ਤੋਂ ਅੱਗੇ ਜੋ ਉਹਨਾਂ ਨੇ ਕੀਤਾ, ਜੋ ਉਹਨਾਂ ਵੱਲੋਂ ਬਿਆਨ ਦਿੱਤਾ ਗਿਆ ਜਾਂ ਜੋ ਉਹਨਾਂ ਵੱਲੋਂ ਭਾਸ਼ਣ 'ਚ ਕਿਹਾ ਗਿਆ ਕਿ ਸਰਕਾਰ ਨੂੰ ਪੰਜੀ ਨਾ ਦਿਓ, ਇਹਨਾਂ ਨੇ ਸਾਰੇ ਪੈਸੇ ਖਾ ਜਾਣੇ ਨੇ, ਪੰਜਾਬ ਸਰਕਾਰ ਦਾ ਜਿਹੜਾ ਰੰਗਲਾ ਪੰਜਾਬ ਫੰਡ ਹੈ ਜਾਂ ਚੀਫ ਮਿਨਿਸਟਰ ਦਾ ਰਿਲੀਫ ਫੰਡ ਹੈ, ਇਹਦੇ ਵਿੱਚ ਕੋਈ ਪੈਸਾ ਨਹੀਂ ਦੇਣਾ ਚਾਹੀਦਾ, ਕਿਸੇ ਨੂੰ ਦਾਨ ਨਹੀਂ ਦੇਣਾ ਚਾਹੀਦਾ, ਇਹ ਪੈਸਾ ਇਹਨਾਂ ਨੇ ਖਾ ਜਾਣਾ ਹੈ, ਭਗਵੰਤ ਮਾਨ ਨੇ ਖਾ ਜਾਣਾ ਹੈ ਜਾਂ ਸਰਕਾਰ ਨੇ ਖਾ ਜਾਣਾ ਹੈ, ਪੰਜਾਬ ਨੂੰ ਕੰਗਲਾ ਕਰਕੇ ਹੁਣ ਇਹ ਪੈਸੇ ਮੰਗ ਰਹੇ ਨੇ। ਇਸ ਤਰ੍ਹਾਂ ਦੇ ਉਹਨਾਂ ਵੱਲੋਂ ਦੋਸ਼ ਲਾਏ ਗਏ, ਉਹਨਾਂ ਵੱਲੋਂ ਇਹ ਬਿਆਨ ਦਿੱਤਾ ਗਿਆ। ਹੁਣ ਇਹ ਵੀ ਕਿੰਨਾ ਕੁ ਜਾਇਜ਼ ਸੀ? ਸ਼ਾਇਦ ਹੀ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੈ ਕਿ ਕੋਈ ਭਿਅੰਕਰ ਆਪਦਾ ਆਈ ਹੋਵੇ, ਪੰਜਾਬ ਦੇ ਲੋਕਾਂ ਦੇ ਉੱਤੇ ਕੋਈ ਵਿਪਦਾ ਆਣ ਖੜ੍ਹੀ ਹੋਵੇ ਔਰ ਐਡੇ ਵੱਡੇ ਪੱਧਰ ਦੇ ਉੱਤੇ ਨੁਕਸਾਨ ਹੋਇਆ ਹੋਵੇ ਤੇ ਰਾਹਤ ਦੇ ਲਈ ਪੈਸਾ ਮੰਗਿਆ ਜਾਵੇ, ਦਾਨ ਮੰਗਿਆ ਜਾਵੇ ਜਾਂ ਲੋਕਾਂ ਨੂੰ ਕੰਟਰੀਬਿਊਟ ਕਰਨ ਨੂੰ ਕਿਹਾ ਜਾਵੇ ਤੇ ਵਿਰੋਧੀ ਧਿਰ ਦੇ ਨੇਤਾ ਇਸ ਤਰੀਕੇ ਨਾਲ ਵਿਧਾਨ ਸਭਾ ਦੇ ਵਿੱਚ ਕਹਿੰਦੇ ਨੇ ਕਿ ਇਸ ਰਾਹਤ ਸਮੱਗਰੀ ਦੇ ਵਿੱਚ ਜਾਂ ਇਸ ਰਾਹਤ ਕਾਰਜਾਂ ਦੇ ਵਿੱਚ ਪੰਜੀ ਦਾਨ ਨਾ ਦਿਓ। ਕੀ ਇਹ ਪੰਜਾਬ ਦੀਆਂ ਭਾਵਨਾਵਾਂ ਦੇ ਅਨੁਕੂਲ ਹੈ? ਕੀ ਇਸੇ ਤਰੀਕੇ ਦੇ ਨਾਲ ਜੇ ਅਸੀਂ ਬਾਰ-ਬਾਰ ਕਹਿੰਦੇ ਹਾਂ, ਗੁਰਾਂ ਦਾ ਹਵਾਲਾ ਦਿੰਦੇ ਹਾਂ, ਇਹੀ ਸਿੱਖਿਆ ਦਿੱਤੀ ਗਈ ਸੀ ਸਾਨੂੰ ਕਿ ਇਸ ਤਰ੍ਹਾਂ ਦੀ ਇਲਜ਼ਾਮ ਲਾ ਕੇ ਅਸੀਂ ਰਾਹਤ ਕਾਰਜਾਂ ਨੂੰ ਹੀ ਰੋਕਣ ਦਾ ਯਤਨ ਕਰੀਏ?
ਚਲੋ, ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦੇ ਨਾਅਰੇ ਮਾਰਨਾ ਕਿਸੇ ਹੱਦ ਤੱਕ ਜਾਇਜ਼ ਹੋ ਸਕਦਾ ਹੈ, ਤੁਸੀਂ ਸਿਆਸਤ ਕਰ ਰਹੇ ਹੋ, ਆਪਣੀ ਸਿਆਸਤ ਉੱਥੇ ਜਾਰੀ ਰੱਖੋ, ਲੇਕਿਨ ਵਿਧਾਨ ਸਭਾ ਦੇ ਵਿੱਚ ਆ ਕੇ ਜਦੋਂ ਤੁਸੀਂ ਨਿੰਦਾ ਪ੍ਰਸਤਾਵ ਨੂੰ ਸੈਕਿੰਡ ਕਰਨਾ ਹੈ, ਉਸ ਨੂੰ ਸੈਕਿੰਡ ਕਰਨ ਦੀ ਬਜਾਏ ਤੁਸੀਂ ਇਸ ਤਰ੍ਹਾਂ ਦੀ ਸਿਆਸਤ ਕਰਦੇ ਹੋ ਤਾਂ ਉਸ ਦਾ ਜਿਹੜਾ ਸੁਨੇਹਾ ਹੈ ਉਹ ਲੋਕਾਂ ਵਿੱਚ ਕਿਸ ਤਰੀਕੇ ਨਾਲ ਜਾਵੇ? ਦੂਸਰਾ ਇੱਕ ਇਹਦਾ ਪਹਿਲੂ ਇਹ ਵੀ ਹੈ ਕਿ ਅੱਜ ਤੱਕ 3.5, 4 ਸਾਲ ਜਿੰਨੇ ਵੀ ਇਸ ਮੌਜੂਦਾ ਸਰਕਾਰ ਦੇ ਹੋ ਗਏ ਹਨ, ਉਸ ਦੇ ਵਿੱਚ ਇੱਕ ਵੀ ਕਰਪਸ਼ਨ ਦਾ, ਰਿਸ਼ਵਤਖੋਰੀ ਦਾ, ਚੋਰੀ ਦਾ, ਠੱਗੀ ਦਾ, ਪੈਸਾ ਖੁਰਦ-ਬੁਰਦ ਕਰਨ ਦਾ ਇੱਕ ਵੀ ਦੋਸ਼ ਹੁਣ ਤੱਕ ਪੰਜਾਬ ਦੀ ਜਿਹੜੀ ਵਿਰੋਧੀ ਧਿਰ ਹੈ ਉਹ ਨਹੀਂ ਲਗਾ ਸਕੀ। ਕਿਸੇ ਵੀ ਇੱਕ ਮੰਤਰੀ ਨੇ, ਇੱਕ ਵਿਭਾਗ ਨੇ ਕੋਈ ਵੀ ਸਕੈਂਡਲ ਕੀਤਾ ਹੈ, ਕੋਈ ਪੈਸਾ ਖਾਧਾ ਹੈ, ਕੋਈ ਚੋਰੀ ਕੀਤੀ ਹੈ, ਇਸ ਤਰੀਕੇ ਦਾ ਕੋਈ ਵੀ ਦੋਸ਼ ਵਿਰੋਧੀ ਧਿਰਾਂ ਨਹੀਂ ਲਗਾ ਸਕੀਆਂ ਹਨ, ਕੋਈ ਵੀ ਸਕੈਂਡਲ ਕੱਢ ਕੇ ਨਹੀਂ ਲਿਆ ਸਕੀਆਂ ਹਨ। ਹੁਣ ਤੱਕ ਜੋ ਵੀ ਇੱਕਾ ਦੁੱਕਾ ਦੋਸ਼ ਲੱਗੇ ਹਨ, ਉਹ ਪੰਜਾਬ ਸਰਕਾਰ ਵੱਲੋਂ ਹੀ ਲਗਾਏ ਗਏ ਹਨ। ਆਪਣੀ ਪਾਰਟੀ ਦੇ ਇੱਕ ਦੋ ਐਮਐਲਏਆਂ ਦੇ ਉੱਤੇ ਉਹਨਾਂ ਵੱਲੋਂ ਖੁਦ ਹੀ ਕਾਰਵਾਈ ਕੀਤੀ ਗਈ ਹੈ। ਵਿਰੋਧੀ ਧਿਰ ਹਜੇ ਤੱਕ ਇੱਕ ਵੀ ਇਸ ਤਰੀਕੇ ਦਾ ਪੁਖਤਾ ਸਬੂਤਾਂ ਦੇ ਨਾਲ, ਤੱਥਾਂ ਦੇ ਨਾਲ ਇੱਕ ਵੀ ਇਲਜ਼ਾਮ ਪੰਜਾਬ ਦੇ ਕਿਸੇ ਮੰਤਰੀ ਉੱਤੇ, ਸਰਕਾਰ ਉੱਤੇ ਨਹੀਂ ਲਗਾ ਪਾਈ ਹੈ ਕਿ ਉਹਨਾਂ ਨੇ ਪੈਸਾ ਖਾਧਾ ਹੋਵੇ, ਚੋਰੀ ਕੀਤੀ ਹੋਵੇ ਜਾਂ ਕਰਪਸ਼ਨ ਕੀਤੀ ਹੋਵੇ। ਤੇ ਫਿਰ ਕਿਸ ਬੁਨਿਆਦ ਦੇ ਉੱਤੇ ਤੁਸੀਂ ਇਸ ਔਖੀ ਘੜੀ ਦੇ ਵਿੱਚ, ਜਦੋਂ ਲੋਕਾਂ ਨੂੰ ਹਰ ਤਰ੍ਹਾਂ ਦੀ ਰਾਹਤ ਦੀ ਜ਼ਰੂਰਤ ਹੈ, ਤੁਸੀਂ ਇਹ ਇਲਜ਼ਾਮ ਲਾ ਰਹੇ ਹੋ ਕਿ ਸਰਕਾਰ ਨੂੰ ਇੱਕ ਵੀ ਪੈਸਾ ਨਾ ਦਿਓ? ਇਹ ਗੱਲ ਕਿਸੇ ਤਰੀਕੇ ਨਾਲ ਵੀ ਢੁਕਵੀਂ ਨਹੀਂ ਜਾਪਦੀ। ਹੁਣ ਤੱਕ ਜਿੰਨੇ ਵੀ ਇਲਜ਼ਾਮ ਵਿਰੋਧੀ ਧਿਰਾਂ ਵੱਲੋਂ ਲਾਏ ਗਏ ਹਨ, ਉਹ ਸਰਕਾਰ ਦੇ ਉੱਤੇ ਇੱਕ ਤਾਂ ਇਸ਼ਤਿਹਾਰਾਂ ਦੇ ਉੱਪਰ ਫਜ਼ੂਲ ਖਰਚੀ ਦੇ ਲਾਏ ਗਏ ਹਨ ਤੇ ਦੂਸਰੇ ਪੰਜਾਬ ਸਰਕਾਰ ਦੇ ਹੈਲੀਕਾਪਟਰ ਦੀ ਦੁਰਵਰਤੋਂ ਦੇ ਲਾਏ ਗਏ ਹਨ। ਪੈਸਾ ਖੁਰਦ-ਬੁਰਦ ਕਰਨ ਜਾਂ ਜਾਇਦਾਦ ਬਣਾਉਣ ਦੇ ਇਲਜ਼ਾਮ ਇੱਕ ਵੀ ਨਾ ਲਾਏ ਗਏ ਹਨ, ਨਾ ਹੀ ਟਿਕੇ ਗਏ ਹਨ। ਆਹ ਦੋ ਇਲਜ਼ਾਮ ਹੀ ਬਾਰ-ਬਾਰ ਸਰਕਾਰ ਦੇ ਉੱਤੇ ਲੱਗਦੇ ਨੇ, ਲੇਕਿਨ ਇਹਨਾਂ ਦੇ ਉੱਪਰ ਤੁਸੀਂ ਇਹ ਕਹਿ ਦੇਣਾ ਕਿ ਰਾਹਤ ਕਾਰਜਾਂ ਦੇ ਲਈ ਪੈਸਾ ਨਾ ਦਿਓ, ਇਹ ਗੱਲ ਵਾਜਿਬ ਨਹੀਂ ਦਿਸਦੀ ਹੈ। ਇਸ ਤੋਂ ਇਲਾਵਾ ਜੋ ਵੀ ਬਾਰ-ਬਾਰ ਕਿਹਾ ਜਾਂਦਾ ਹੈ, ਚਾਹੇ ਉਹ ਲੈਂਡ ਪੂਲਿੰਗ ਪਾਲਿਸੀ ਦੇ ਮੌਕੇ ਕਿਹਾ ਹੋਵੇ ਜਾਂ ਕਦੇ ਹੋਰ ਵੀ ਕਿਹਾ ਹੋਵੇ, ਉਹ ਸਿਰਫ ਬਿਆਨ ਹਨ, ਭਾਸ਼ਣਾਂ ਦਾ ਹਿੱਸਾ ਹੈ। ਦਿੱਲੀ ਵਾਲੇ ਲੁੱਟ ਕੇ ਲੈ ਜਾਣਗੇ, ਦਿੱਲੀ ਵਾਲੇ ਖਾ ਜਾਣਗੇ, ਦਿੱਲੀ ਵਾਲੇ ਪੰਜਾਬ ਨੂੰ ਲੁੱਟ ਕੇ ਖਾ ਗਏ। ਇਹ ਸਾਰੀਆਂ ਗੱਲਾਂ ਨੇ, ਰਿਟੋਰਿਕ ਹੈ, ਨਾਅਰੇਬਾਜ਼ੀ ਹੈ, ਪੋਲੀਟੀਕਲ ਸ਼ੋਸ਼ੇਬਾਜ਼ੀ ਹੈ। ਉਹਨੂੰ ਉੱਥੇ ਤੱਕ ਹੀ ਸੀਮਿਤ ਰੱਖੋ, ਉਸ ਨੂੰ ਇੰਨੇ ਸੀਰੀਅਸ ਕੰਮਾਂ ਦੇ ਵਿੱਚ ਨਾ ਲੈ ਕੇ ਆਓ। ਇੰਨਾ ਕੁ ਤਾਂ ਕਮ ਸੇ ਕਮ ਵਿਰੋਧੀ ਧਿਰ ਦੇ ਨੇਤਾ ਨੂੰ, ਇੱਕ ਹੰਢੇ ਹੋਏ ਸਿਆਸਤਦਾਨ ਨੂੰ ਪਤਾ ਹੋਣਾ ਚਾਹੀਦਾ ਸੀ। ਦੂਸਰਾ ਇਲਜ਼ਾਮ ਜੋ ਉਹਨਾਂ ਵੱਲੋਂ ਲਾਇਆ ਗਿਆ ਕਿ ਪੰਜਾਬ ਨੂੰ ਕੰਗਲਾ ਕਰਕੇ ਹੁਣ ਤੁਸੀਂ ਪੈਸੇ ਮੰਗ ਰਹੇ ਹੋ ਜਾਂ ਪੈਸੇ ਇਕੱਠੇ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਜਦੋਂ ਇਹ ਮੌਜੂਦਾ ਸਰਕਾਰ ਬਣੀ ਸੀ ਪੰਜਾਬ ਦੇ ਵਿੱਚ, ਉਦੋਂ ਪੰਜਾਬ ਦੇ ਵਿੱਤੀ ਹਾਲਾਤ ਕੀ ਸਨ, ਪੰਜਾਬ ਦੇ ਸਿਰ ਕਿੰਨੇ ਲੱਖ ਕਰੋੜ ਦਾ ਕਰਜ਼ਾ ਸੀ, ਹੁਣ ਪੰਜਾਬ ਦੇ ਲੋਕ ਇਹ ਭਲੀ ਭਾਂਤੀ ਜਾਣਦੇ ਹਨ। ਪਰ ਜਿਹੜੀ ਪਾਰਟੀ ਦੀ ਪਿਛਲੇ ਸਮੇਂ ਦੇ ਵਿੱਚ ਸਰਕਾਰ ਰਹੀ ਹੋਵੇ ਤੇ ਉਸ ਸਰਕਾਰ ਦੇ ਰਹਿੰਦਿਆਂ ਉਹਨਾਂ ਦਾ ਵਿੱਤ ਮੰਤਰੀ ਲਗਭਗ ਹਰ ਰੋਜ਼ ਇਹ ਬਿਆਨ ਦਿੰਦਾ ਹੋਵੇ ਕਿ ਸਰਕਾਰ ਦਾ ਖਜ਼ਾਨਾ ਖਾਲੀ ਹੈ, ਸਰਕਾਰ ਦਾ ਖਜ਼ਾਨਾ ਖਾਲੀ ਹੈ, ਉਹ ਇਸ ਪਾਰਟੀ ਦੇ ਉੱਤੇ ਦੋਸ਼ ਲਾਵੇ ਕਿ ਉਹਨਾਂ ਨੇ ਪੰਜਾਬ ਨੂੰ ਕੰਗਲਾ ਕਰ ਦਿੱਤਾ ਹੈ, ਇਹ ਵੀ ਕਿਸੇ ਪਾਸਿਓਂ ਵਾਜਬ ਨਹੀਂ ਸਰ। ਦੂਜੇ ਪਾਸੇ ਜਿੱਥੇ ਤੱਕ ਪੈਸੇ ਇਕੱਠੇ ਕਰਨ ਦੀ ਗੱਲ ਆਉਂਦੀ ਹੈ, ਇਹਨਾਂ ਦੀ ਪਾਰਟੀ ਹੀ ਦੀ ਸਰਕਾਰ ਸੀ ਜਦੋਂ ਕੈਪਟਨ ਅਮਰਿੰਦਰ ਸਿੰਘ ਵੱਲੋਂ ਪੰਜਾਬ ਦੇ ਸਰਕਾਰੀ ਸਕੂਲਾਂ ਨੂੰ ਮੁਰੰਮਤ ਦੇ ਵਾਸਤੇ, ਉਹਨਾਂ ਦੇ ਵਿੱਚ ਬੈਂਚ ਕੁਰਸੀਆਂ ਰੱਖਣ ਵਾਸਤੇ, ਇਨਫਰਾਸਟ੍ਰਕਚਰ ਬਣਾਉਣ ਵਾਸਤੇ ਲੋਕਾਂ ਤੋਂ ਇਸੇ ਤਰੀਕੇ ਨਾਲ ਸਹਿਯੋਗ ਮੰਗਿਆ ਗਿਆ ਸੀ, ਲੋਕਾਂ ਤੋਂ ਚੰਦਾ ਮੰਗਿਆ ਗਿਆ ਸੀ। ਸਰਕਾਰੀ ਵੈਬਸਾਈਟ ਦੇ ਉੱਤੇ ਇੱਕ ਲਿੰਕ ਦਿੱਤਾ ਗਿਆ ਸੀ, ਜਿਸ ਵਿੱਚ ਇਹ ਕਿਹਾ ਗਿਆ ਸੀ ਕਿ ਤੁਸੀਂ ਜੇ ਕੋਈ ਸਕੂਲ ਗੋਦ ਲੈਣਾ ਚਾਹੁੰਦੇ ਹੋ, ਸਕੂਲਾਂ ਦੀ ਰੱਖ ਰਖਾਅ ਵਾਸਤੇ ਕੋਈ ਦਾਨ ਦੇਣਾ ਚਾਹੁੰਦੇ ਹੋ, ਤਾਂ ਇਸ ਫੰਡ ਦੇ ਵਿੱਚ ਪੈਸਾ ਦਾਨ ਕਰੋ। ਉਹਨਾਂ ਵੱਲੋਂ ਸਾਲ ਭਰ ਤੋਂ ਜ਼ਿਆਦਾ ਸਮੇਂ ਤੱਕ ਇਸੇ ਤਰੀਕੇ ਨਾਲ ਉਹ ਲਿੰਕ ਸ਼ੇਅਰ ਕੀਤਾ ਰਿਹਾ, ਜਿਸ ਵਿੱਚੋਂ ਲਗਾਤਾਰ ਪੈਸੇ ਮੰਗਦੇ ਰਹੇ। ਉਹ ਲੋਕ ਅੱਜ ਇਹ ਦੋਸ਼ ਲਾ ਰਹੇ ਨੇ ਕਿ ਤੁਸੀਂ ਹੜ੍ਹਾਂ ਦੇ ਇੰਨੇ ਵੱਡੇ ਨੁਕਸਾਨ ਦੇ ਵਿੱਚ ਪੈਸੇ ਮੰਗ ਰਹੇ ਹੋ, ਇਹ ਵੀ ਕਿਸੇ ਪਾਸਿਓਂ ਵਾਜਬ ਨਹੀਂ ਜਾਪਦਾ। ਫਿਰ ਇਸ ਤੋਂ ਬਾਅਦ ਉਹਨਾਂ ਵੱਲੋਂ ਹੋਰ ਜੋ ਬਿਆਨ ਦਿੱਤਾ ਗਿਆ, ਇੱਕ ਗੱਲ ਕਹੀ ਗਈ ਕਿ ਨਿੰਦਾ ਪ੍ਰਸਤਾਵ ਪਾਰਿਤ ਕਰਨ ਦਾ ਫਾਇਦਾ ਕੀ ਹੈ, ਮਤੇ ਪਾਸ ਕਰਨ ਨਾਲ ਕੀ ਹੁੰਦਾ ਹੈ। ਪਹਿਲਾਂ ਵੀ ਤੁਸੀਂ ਮਤਾ ਪਾਸ ਕੀਤਾ ਸੀ ਕਿ ਪੰਜਾਬ ਦੇ ਡੈਮਾਂ ਦੀ ਸੁਰੱਖਿਆ ਵਾਸਤੇ ਕੇਂਦਰੀ ਫੋਰਸਾਂ ਨਹੀਂ ਲੱਗਣੀਆਂ ਚਾਹੀਦੀਆਂ, ਉਹਦਾ ਕੀ ਬਣਿਆ? ਦੇਖੋ, ਉੱਥੇ ਤਾਂ ਫੋਰਸਾਂ ਦੀ ਤੈਨਾਤੀ ਵੀ ਹੋ ਗਈ ਹੈ, ਇਹਨਾਂ ਮਤੇ ਪਾਸ ਕਰਨ ਨਾਲ ਕੀ ਹੁੰਦਾ ਹੈ? ਬਿਲਕੁਲ ਸਹੀ ਗੱਲ ਕਹੀ ਉਹਨਾਂ ਨੇ, ਲੇਕਿਨ ਇੱਥੇ ਉਹਨਾਂ ਨੂੰ ਇੱਕ ਗੱਲ ਹੋਰ ਵੀ ਸਮਝਣੀ ਚਾਹੀਦੀ ਸੀ। ਇਹ ਵਿਸ਼ਾ ਇਸ ਤੋਂ ਬਹੁਤ ਜ਼ਿਆਦਾ ਕਿਤੇ ਗੰਭੀਰ ਵਿਸ਼ਾ ਹੈ। ਇਕੱਲੇ ਮਾਨ ਸਰਕਾਰ ਵੱਲੋਂ ਪਾਸ ਕੀਤੇ ਗਏ ਮਤਿਆਂ ਦੀ ਗੱਲ ਨਹੀਂ ਹੈ। ਵਿਧਾਨ ਸਭਾ ਦੇ ਵਿੱਚ ਜਿੰਨੇ ਵੀ ਹੁਣ ਤੱਕ ਮਤੇ ਪਾਸ ਕੀਤੇ ਨੇ, ਚਾਹੇ ਉਹ ਤੁਸੀਂ SYL ਨੂੰ ਲੈ ਕੇ ਕੀਤੇ ਹੋਣ ਜਾਂ ਫਿਰ ਤੁਸੀਂ ਬਿੱਲ ਪਾਸ ਕੀਤੇ ਹੋਣ, ਚਾਹੇ ਉਹ ਵਾਟਰ ਐਗਰੀਮੈਂਟ ਰੱਦ ਕਰਨ ਦੇ ਬਿੱਲ ਹੋਣ ਜਾਂ ਇਸ ਸਰਕਾਰ ਵੱਲੋਂ ਵੀ ਹੋਣ, ਗੁਰਦੁਆਰਾ ਕਾਨੂੰਨ ਦੇ ਵਿੱਚ ਗੁਰਬਾਣੀ ਦੇ ਪ੍ਰਸਾਰ ਨੂੰ ਲੈ ਕੇ ਜਾਂ ਹੋਰ ਕਈ ਵੀ ਬਿੱਲ ਪਾਸ ਕੀਤੇ ਨੇ, ਉਹ ਕੀ ਕਾਨੂੰਨ ਬਣ ਗਏ ਹਨ? ਕੀ ਉਹਨਾਂ ਬਿੱਲਾਂ ਨੂੰ ਪਾਸ ਕਰਨ ਦਾ, ਉਹਨਾਂ ਕਾਨੂੰਨਾਂ ਨੂੰ ਪਾਸ ਕਰਨ ਦਾ ਕੋਈ ਫਾਇਦਾ ਹੋਇਆ ਹੈ? ਕੀ ਉਹ ਗਵਰਨਰ ਇਹਨਾਂ ਬਿੱਲਾਂ ਦੇ ਉੱਤੇ ਨਹੀਂ ਬੈਠ ਜਾਂਦੇ, ਉਹਨਾਂ ਨੂੰ ਮਨਜ਼ੂਰੀ ਨਹੀਂ ਦਿੰਦੇ, ਅੱਗੇ ਨਹੀਂ ਭੇਜਦੇ? ਤੇ ਜੇ ਅੱਗੇ ਕਾਫੀ ਲੰਮੇ ਸਮੇਂ ਦੇ ਉੱਤੇ ਬੈਠਣ ਤੋਂ ਬਾਅਦ ਭੇਜ ਵੀ ਦਿੰਦੇ ਨੇ, ਤਾਂ ਰਾਸ਼ਟਰਪਤੀ ਉਹਨਾਂ ਦੇ ਉੱਤੇ ਬੈਠ ਜਾਂਦਾ ਹੈ, ਉਹਨਾਂ ਨੂੰ ਪਾਸ ਨਹੀਂ ਕਰਦਾ, ਉਹ ਕਾਨੂੰਨਾਂ ਨੂੰ ਬਣਾਉਂਦਾ ਨਹੀਂ। ਇਹ ਇੰਨਾ ਗੰਭੀਰ ਵਿਸ਼ਾ ਹੈ ਕਿ ਲੋਕਾਂ ਦੀ ਚੁਣੀ ਹੋਈ ਸਰਕਾਰ ਅਸੈਂਬਲੀ ਦੇ ਵਿੱਚ, ਵਿਧਾਨ ਸਭਾ ਦੇ ਵਿੱਚ ਕੋਈ ਮਤਾ ਪਾਸ ਕਰਦੀ ਹੈ, ਕੋਈ ਕਾਨੂੰਨ ਬਣਾਉਂਦੀ ਹੈ, ਉਹਦੀ ਕੋਈ ਵੈਲਿਊ ਹੀ ਨਹੀਂ ਹੈ। ਉਹਨੂੰ ਇਸ ਤਰੀਕੇ ਨਾਲ ਟਰੀਟ ਕੀਤਾ ਜਾਂਦਾ ਹੈ ਜਿਵੇਂ ਕਾਗਜ਼ ਦਾ ਕੋਈ ਟੁਕੜਾ ਹੋਵੇ, ਜਦੋਂ ਜਿਹਦੀ ਮਰਜ਼ੀ ਹੁੰਦੀ ਹੈ ਉਹ ਰੋਕ ਕੇ ਬੈਠ ਜਾਂਦਾ ਹੈ, ਉਸ ਨੂੰ ਲਾਗੂ ਨਹੀਂ ਹੋਣ ਦਿੰਦਾ। ਕੀ ਇਹ ਟਿੱਚਰ ਕਰਨ ਦਾ ਵਿਸ਼ਾ ਹੈ ਜਾਂ ਕੀ ਇਹ ਇਸ ਤੋਂ ਗੰਭੀਰ ਵਿਸ਼ਾ ਨਹੀਂ ਹੈ? ਸਾਰੀਆਂ ਪਾਰਟੀਆਂ ਦੀ ਰਾਜਨੀਤੀ ਤੋਂ ਉੱਠ ਕੇ ਇਸ ਗੱਲ ਦੇ ਉੱਤੇ ਚਰਚਾ ਨਹੀਂ ਹੋਣੀ ਚਾਹੀਦੀ ਕਿ ਸੁਪਰੀਮ ਕੋਰਟ ਦੇ ਵਿੱਚ ਜੋ ਬਹਿਸ ਚੱਲ ਰਹੀ ਹੈ, ਕੇਸ ਚੱਲ ਰਿਹਾ ਹੈ, ਇੱਕ ਬੈਂਚ ਨੇ ਫੈਸਲਾ ਦੇ ਵੀ ਦਿੱਤਾ ਸੀ ਕਿ 3 ਮਹੀਨੇ ਤੋਂ ਜ਼ਿਆਦਾ ਗਵਰਨਰ ਜਾਂ ਰਾਸ਼ਟਰਪਤੀ ਬਿੱਲਾਂ ਨੂੰ ਨਹੀਂ ਰੋਕ ਸਕਦੇ, ਉਸ ਨੂੰ ਹੋਰ ਵੱਡੀ ਬੈਂਚ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ। ਉਸ ਮੁੱਦਿਆਂ ਦੇ ਉੱਤੇ ਦਬਾਅ ਬਣਾਇਆ ਜਾਏ, ਸਾਰਾ ਵਿਪਕਸ਼ ਇਕੱਠਾ ਹੋ ਕੇ, ਵਿਰੋਧੀ ਧਿਰਾਂ ਇਕੱਠੀਆਂ ਹੋ ਕੇ ਸਰਕਾਰ ਦੇ ਉੱਤੇ ਦਬਾਅ ਬਣਾਉਣ ਕਿ ਇਸ ਤਰੀਕੇ ਨਾਲ ਲੋਕਾਂ ਦੇ ਚੁਣਿਆ ਹੋਈਆਂ ਸਰਕਾਰਾਂ ਦੀ ਮੈਂਡੇਟ ਨੂੰ ਅਣਦੇਖਿਆ ਕਰਨਾ, ਅਣਗੌਲਿਆ ਕਰਨਾ ਕਿੰਨਾ ਖਤਰਨਾਕ ਹੈ, ਇਹ ਨਹੀਂ ਹੋਣਾ ਚਾਹੀਦਾ। ਉਸ ਦੀ ਬਜਾਏ ਤੁਸੀਂ ਸਿਰਫ ਇੱਕ ਬੌਣਾ ਪੁਆਇੰਟ ਸਕੋਰ ਕਰਨ ਦੇ ਲਈ ਇਹਨਾਂ ਮਸਲਿਆਂ ਦੇ ਉੱਤੇ ਵੀ ਟਿੱਚਰਾਂ ਕਰੀ ਜਾਂਦੇ ਹੋ। ਇਹ ਤੁਹਾਡੀ ਸਿਆਸੀ ਸਮਝ ਕਿੰਨੀ ਕੁ ਹੈ, ਉਸ ਦਾ ਪ੍ਰਗਟਾਵਾ ਜ਼ਰੂਰ ਕਰਦਾ ਹੈ। ਇਸ ਤੋਂ ਬਾਅਦ ਜੋ ਛੋਟੇ-ਮੋਟੇ ਉਹਨਾਂ ਵੱਲੋਂ ਨੁਕਤੇ ਉਠਾਏ ਗਏ ਕਿ ਤੁਸੀਂ ਮੀਟਿੰਗ ਸਮੇਂ ਸਿਰ ਨਹੀਂ ਕੀਤੀ, ਕਿੰਨੇ ਕਿਲੋਮੀਟਰ ਡਰੇਨਾਂ ਦੀ ਸਫਾਈ ਕੀਤੀ ਹੈ ਜਾਂ ਐਸਡੀਆਰਐਫ ਦਾ ਪੈਸਾ 12,000 ਕਰੋੜ ਕਿੱਥੇ ਗਿਆ, ਖੁਰਦ-ਬੁਰਦ ਕਰਦਾ, ਉਸ ਦੇ ਸਾਰੇ ਜਵਾਬ ਜਿਹੜੇ ਨੇ ਤੱਥਾਂ ਦੇ ਨਾਲ, ਦਸਤਾਵੇਜ਼ਾਂ ਦੇ ਨਾਲ, ਚਿੱਠੀਆਂ ਦੇ ਨਾਲ ਉਹ ਸੱਤਾ ਧਿਰ ਵੱਲੋਂ ਦੇ ਦਿੱਤੇ ਗਏ। ਉੱਥੇ ਵੀ ਉਹ ਕੁਝ ਸਾਬਿਤ ਕਰਨ ਦੇ ਵਿੱਚ ਕਾਮਯਾਬ ਨਹੀਂ ਹੋਏ। ਇੱਥੋਂ ਤੱਕ ਕਿ ਸੱਤਾ ਧਿਰ ਨੇ ਆਪਣੀਆਂ ਮੀਟਿੰਗਾਂ ਕਦੋਂ-ਕਦੋਂ ਹੋਈਆਂ ਨੂੰ ਛੱਡ ਕੇ ਇਹਨਾਂ ਦੀਆਂ ਸਰਕਾਰਾਂ ਵੇਲੇ ਵੀ ਕਿਹੜੀ ਤਰੀਕ ਨੂੰ ਜੁਲਾਈ ਮਹੀਨੇ ਦੇ ਵਿੱਚ ਕਦੋਂ ਮੀਟਿੰਗ ਹੋਈ, ਉਸ ਦੇ ਵੇਰਵੇ ਵੀ ਜਨਤਕ ਕਰ ਦਿੱਤੇ। ਉੱਥੇ ਵੀ ਪ੍ਰਤਾਪ ਸਿੰਘ ਬਾਜਵਾ ਕੁਝ ਖੱਟ ਨਹੀਂ ਸਕੇ, ਕੁਝ ਸਿਆਸੀ ਲਾਹਾ ਨਹੀਂ ਖੱਟ ਸਕੇ। ਬਸ ਸਿਰਫ ਉਹਨਾਂ ਵੱਲੋਂ ਜੋ ਕਾਹਲੀ ਦਿਖਾਈ ਗਈ, ਉਸ ਕਾਹਲੀ ਦੇ ਵਿੱਚ ਇੱਕ ਬੜਾ ਚੰਗਾ ਮੌਕਾ ਸੀ ਜਿੱਥੇ ਉਹ ਸਿਆਸਤ ਤੋਂ ਉੱਪਰ ਉੱਠ ਕੇ ਪੰਜਾਬ ਦੇ ਲੋਕਾਂ ਨੂੰ ਇਹ ਦਿਖਾ ਸਕਦੇ ਸੀ ਕਿ ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚ, ਇਸ ਔਖੀ ਘੜੀ ਦੇ ਵਿੱਚ ਸਾਰੇ ਇਕੱਠੇ ਹੋ ਕੇ ਤੁਹਾਡੀ ਮਦਦ ਕਰਨਾ ਚਾਹੁੰਦੇ ਹਾਂ। ਉਹ ਮੈਸੇਜ ਦੇਣ ਦਾ ਸਮਾਂ ਜਿਹੜਾ ਸੀ ਪ੍ਰਤਾਪ ਸਿੰਘ ਬਾਜਵਾ ਨੇ ਗਵਾ ਦਿੱਤਾ। ਲੇਕਿਨ ਜੇ ਆਪਾਂ ਕਹੀਏ ਕਿ ਭਗਵੰਤ ਮਾਨ ਸਰਕਾਰ ਵੱਲੋਂ ਸਾਰਾ ਕੁਝ ਸਹੀ ਕੀਤਾ ਗਿਆ ਤਾਂ ਇਹ ਵੀ ਗਲਤ ਹੋਏਗਾ। ਉਹਨਾਂ ਵੱਲੋਂ ਵੀ ਇਹ ਮੌਕਾ ਨਹੀਂ ਛੱਡਿਆ ਗਿਆ। ਜਦੋਂ ਉਹਨਾਂ ਦੀ ਵਾਰੀ ਆਈ ਜਵਾਬ ਦੇਣ ਦੀ ਤਾਂ ਉਹਨਾਂ ਵੱਲੋਂ ਵੀ ਸਿਆਸਤ ਚੰਗੀ ਤਰ੍ਹਾਂ ਕੀਤੀ ਗਈ, ਨਿੱਠ ਕੇ ਸਿਆਸਤ ਕੀਤੀ ਗਈ, ਉਹਨਾਂ ਦੇ ਵੱਲੋਂ ਵੀ ਮੌਕਾ ਖੁੰਝਣ ਨਹੀਂ ਦਿੱਤਾ ਗਿਆ। ਹੁਣ ਇਹ ਸਾਰੀ ਡਿਸਕਸ਼ਨ ਦੇ ਵਿੱਚ ਅਕਾਲੀ ਦਲ ਨੂੰ ਲੈ ਕੇ ਆਉਣਾ, ਅਕਾਲੀ ਦਲ ਨੂੰ ਘਸੀਟਣਾ, ਉਹਦੀ ਵੀ ਕੋਈ ਲੋੜ ਨਹੀਂ ਸੀ। ਜਦੋਂ ਤੁਹਾਨੂੰ ਪਤਾ ਹੈ ਕਿ ਤਿੰਨ ਵਿਧਾਇਕ ਅਕਾਲੀ ਦਲ ਦੇ ਹਨ, ਉਹਨਾਂ ਦੇ ਵਿੱਚੋਂ ਇੱਕ ਡਾਕਟਰ ਸੁੱਖੀ ਤੁਹਾਡੇ ਨਾਲ ਆ ਚੁੱਕੇ ਨੇ, ਗਨੀਵ ਮਜੀਠੀਆ ਕਦੇ ਸਦਨ ਦੇ ਵਿੱਚ ਆਉਂਦਾ ਹੀ ਨਹੀਂ, ਮਨਪ੍ਰੀਤ ਇਆਲੀ ਜਿਹੜੇ ਹਾਜ਼ਰ ਜ਼ਰੂਰ ਹੁੰਦੇ ਨੇ ਲੇਕਿਨ ਉਹ ਵੀ ਇੱਕ ਆਪਣਾ ਵੱਖਰਾ ਧੜਾ ਬਣਾ ਚੁੱਕੇ ਨੇ, ਉਹ ਵੀ ਉਸ ਅਕਾਲੀ ਦਲ ਨੂੰ ਰਿਪਰੈਜ਼ੈਂਟ ਨਹੀਂ ਕਰਦੇ। ਫੇਰ ਸੁਖਬੀਰ ਬਾਦਲ ਤੇ ਨਿਸ਼ਾਨੇ ਸਾਧਣਾ ਕਿ ਇੱਕ ਹੱਥ ਪੈਸੇ ਲੈ ਕੇ ਸਰਪੰਚਾਂ ਨੂੰ ਇੱਧਰੋਂ ਪੈਸੇ ਦੇ ਦਿਓ ਤੇ ਦੂਜੇ ਪਾਸੇ ਵਾਪਸ ਲੈ ਲਓ, ਇਸ ਤਰ੍ਹਾਂ ਦੇ ਕਟਾਕਸ਼ ਕਰਨ ਦੀ ਲੋੜ ਨਹੀਂ ਸੀ।
ਔਰ ਇਹ ਸਾਰੇ ਇਲਜ਼ਾਮ ਵੀ ਉਹਨਾਂ ਵੱਲੋਂ ਬਿਨਾਂ ਕਿਸੇ ਸਬੂਤ ਦੇ ਲਾਏ ਗਏ। ਉਹ ਵੀ ਸਿਰਫ ਇੱਕ ਸਿਆਸੀ ਚਰਚਾ ਸੀ, ਇੱਕ ਸ਼ਗੂਫਾ ਛੱਡਣ ਦੇ ਮੁਤਾਬਿਕ ਸੀ ਕਿ ਇੱਧਰੋਂ ਪੈਸੇ ਫੜਾ ਦਿੰਦੇ ਨੇ, ਦੂਜੇ ਪਾਸੇ ਗੱਡੀ ਦੇ ਵਿੱਚ ਬਿਠਾ ਕੇ ਪੈਸੇ ਲੈ ਲੈਂਦੇ ਨੇ। ਉਸ ਨੂੰ ਵੀ ਉਹ ਸਿੱਧ ਨਹੀਂ ਕਰ ਸਕਦੇ ਸੀ। ਫਿਰ ਵਿਧਾਨ ਸਭਾ ਦੇ ਵਿੱਚ ਉਹ ਗੱਲਾਂ ਲੈ ਕੇ ਆਉਣੀਆਂ, ਉਹਨਾਂ ਦੇ ਵਿੱਚ ਕਿੰਨੀ ਕੁ ਸਿਆਣਪ ਸੀ ਜਾਂ ਕਿੰਨੀ ਕੁ ਸੰਜੀਦਗੀ ਸੀ, ਇਹ ਵੀ ਭਗਵੰਤ ਮਾਨ ਨੂੰ ਦੱਸਣਾ ਚਾਹੀਦਾ ਹੈ। ਇਸ ਤੋਂ ਇਲਾਵਾ ਉਹਨਾਂ ਨੇ ਸਾਰਾ ਠੀਕਰਾ ਜਿਹੜਾ ਮੌਸਮ ਵਿਭਾਗ ਤੇ ਸਿੱਟ ਦਿੱਤਾ, ਉਹ ਵੀ ਕਿੰਨਾ ਕੁ ਵਾਜਬ ਸੀ। ਇੱਕ ਦੋ ਦਿਨਾਂ ਵੱਲੋਂ ਉਹਨਾਂ ਵੱਲੋਂ ਜੋ ਭਵਿੱਖਬਾਣੀਆਂ ਕੀਤੀਆਂ ਗਈਆਂ ਸੀ, ਉਹਨਾਂ ਦੇ ਡਾਟੇ ਜ਼ਰੂਰ ਪੇਸ਼ ਕੀਤੇ ਗਏ ਕਿ ਇਹ ਕਿੰਨੇ ਗਲਤ ਨੇ, ਲੇਕਿਨ ਪੂਰੇ ਤਰੀਕੇ ਨਾਲ ਸਿਰਫ ਮੌਸਮ ਵਿਭਾਗ ਦੀ ਜਿਹੜੀ ਭਵਿੱਖਬਾਣੀ ਹੁੰਦੀ ਹੈ, ਫੋਰ ਵਾਰਨਿੰਗ ਹੁੰਦੀ ਹੈ, ਉਸ ਨੂੰ ਹੀ ਇਹ ਕਹਿ ਦੇਣਾ ਕਿ ਇਹੀ ਹੜ੍ਹਾਂ ਦੇ ਨੁਕਸਾਨ ਦੀ ਜ਼ਿੰਮੇਵਾਰ ਹੈ, ਸਰਕਾਰ ਵੱਲੋਂ ਆਪਣੇ ਫਰਜ਼ਾਂ ਤੋਂ ਪੂਰੇ ਤਰੀਕੇ ਨਾਲ ਮੁੱਕਰ ਜਾਣਾ ਜਾਂ ਹੱਥ ਧੋ ਲੈਣੇ, ਉਹ ਵੀ ਕੋਈ ਸਿਆਣਪ ਵਾਲੀ ਗੱਲ ਨਹੀਂ ਸੀ। ਫਿਰ ਬੰਬੂ ਕਾਟ ਲੈ ਕੇ ਆਉਣਾ, ਆਪਸੀ ਲੜਾਈ ਇੱਕ ਦੂਜੇ ਨਾਲ ਕਰਨੀ, ਇਹ ਸਾਰੀਆਂ ਗੱਲਾਂ ਤੋਂ ਵੀ ਗੁਰੇਜ਼ ਕੀਤਾ ਜਾ ਸਕਦਾ ਸੀ, ਬਚਿਆ ਜਾ ਸਕਦਾ ਸੀ। ਪਤੀਲਿਆਂ ਦੇ ਵਿੱਚ ਕੜਛੀ ਖੜਕਾਉਣਾ, ਇਹਨਾਂ ਜ਼ਿਕਰਾਂ ਤੋਂ ਵੀ ਬਚਿਆ ਜਾ ਸਕਦਾ ਸੀ। ਲੇਕਿਨ ਇੱਕ ਗੱਲ ਉਹਨਾਂ ਵੱਲੋਂ ਜ਼ਰੂਰ ਥੋੜ੍ਹੀ ਜਿਹੀ ਸਿਆਣਪ ਵਾਲੀ ਕੀਤੀ ਗਈ, ਜਦੋਂ ਉਹਨਾਂ ਨੇ ਇਹ ਕਿਹਾ ਕਿ ਠੀਕ ਹੈ, ਤੁਸੀਂ ਮੁੱਖ ਮੰਤਰੀ ਰਾਹਤ ਫੰਡ ਦੇ ਵਿੱਚ ਪੈਸਾ ਨਹੀਂ ਦੇਣਾ ਚਾਹੁੰਦੇ, ਨਾ ਦਿਓ ਜੇ ਤੁਹਾਨੂੰ ਸਾਡੇ ਤੇ ਭਰੋਸਾ ਨਹੀਂ ਹੈ, ਪਰ ਰਾਹਤ ਜਿਹੜੀ ਹੈ ਉਹ ਲੋਕਾਂ ਤੱਕ ਜ਼ਰੂਰ ਪਹੁੰਚਾਓ। ਤੁਸੀਂ ਸਿੱਧੀ ਮਦਦ ਕਰਨਾ ਚਾਹੁੰਦੇ ਹੋ ਤਾਂ ਸਿੱਧੀ ਮਦਦ ਕਰੋ, ਲੇਕਿਨ ਸਾਡੇ ਨਾਲ ਤਾਲਮੇਲ ਜ਼ਰੂਰ ਬਿਠਾਓ, ਸਾਤੋਂ ਜਾਣਕਾਰੀ ਲੈ ਲਓ ਕਿ ਕਿਸ ਪਿੰਡ ਦੇ ਵਿੱਚ ਕਿਸ ਚੀਜ਼ ਦੀ ਜ਼ਰੂਰਤ ਹੈ, ਕਿੱਥੇ ਕੀ ਚਾਹੀਦਾ ਹੈ, ਉੱਥੇ ਉਹ ਚੀਜ਼ਾਂ ਦੇ ਕੇ ਉਹਨਾਂ ਦੀ ਮਦਦ ਕਰੋ, ਸਾਨੂੰ ਇਸ ਦੇ ਵਿੱਚ ਕੋਈ ਇਤਰਾਜ਼ ਨਹੀਂ ਹੈ। ਇੱਥੇ ਥੋੜ੍ਹੀ ਬਹੁਤ ਫਰਾਖਦਿਲੀ ਉਹਨਾਂ ਵੱਲੋਂ ਜ਼ਰੂਰ ਦਿਖਾਈ ਗਈ ਔਰ ਇਸ ਗੱਲ ਦੀ ਲੋੜ ਵੀ ਹੈ, ਕਿਉਂਕਿ ਬਹੁਤ ਸਾਰੇ ਸੈਲੀਬ੍ਰਿਟੀਜ਼, ਬਹੁਤ ਸਾਰੇ ਲੋਕ ਇੰਡੀਵਿਜੂਅਲ ਪੱਧਰ ਤੇ ਨਿੱਜੀ ਤੌਰ ਤੇ ਬੜੇ ਐਲਾਨ ਕਰ ਰਹੇ ਨੇ। ਕੋਈ 1100 ਟਰੈਕਟਰ ਦੇ ਰਿਹਾ ਹੈ, ਕੋਈ 600 ਟਰੈਕਟਰ ਦੇ ਰਿਹਾ ਹੈ, ਕੋਈ 100 ਪਿੰਡਾਂ ਨੂੰ ਗੋਦ ਲੈ ਰਿਹਾ ਹੈ, ਕੋਈ 200 ਪਿੰਡਾਂ ਨੂੰ ਗੋਦ ਲੈਣ ਦੀ ਗੱਲ ਕਰ ਰਿਹਾ ਹੈ, ਪਰ ਉਹਨਾਂ ਦੀ ਅਕਾਊਂਟੇਬਿਲਟੀ ਕਿਤੇ ਵੀ ਨਹੀਂ ਹੈ। ਕੀ ਤੁਸੀਂ 1100 ਟਰੈਕਟਰ ਅਨਾਉਂਸ ਕਰਕੇ ਇੱਕ ਵੀ ਟਰੈਕਟਰ ਦਿੱਤਾ ਹੈ ਜਾਂ ਨਹੀਂ ਦਿੱਤਾ ਹੈ? ਕਿਹਨੂੰ ਦਿੱਤਾ ਹੈ? ਜਿਹੜੇ ਮਨਕੀਰਤ ਔਲਖ ਨੇ ਵੀ ਟਰੈਕਟਰ ਦਾਨ ਕੀਤੇ ਸੀ, ਉਹਨਾਂ ਦਾ ਵੀ ਰੌਲਾ ਪਈ ਜਾਂਦਾ ਹੈ। ਇੱਕ ਸੰਸਥਾ ਕਹਿੰਦੀ ਹੈ ਕਿ ਇਹ ਤਾਂ ਸਾਨੂੰ ਦਿੱਤੇ ਨੇ, ਪਿੰਡ ਵਾਲੇ ਇਹਨਾਂ ਤੇ ਦਾਅਵਾ ਨਾ ਕਰਨ। ਇਸ ਤਰੀਕੇ ਦੀਆਂ ਗੱਲਾਂ ਵੀ ਸਾਹਮਣੇ ਆਈਆਂ ਨੇ। ਪਿੰਡਾਂ ਨੂੰ ਗੋਦ ਲੈਣ ਵਾਲੇ ਕਿੱਥੇ ਨੇ, ਕਿਹੜੇ ਪਿੰਡ ਗੋਦ ਲਏ ਗਏ, ਉਹਨਾਂ ਦਾ ਵੀ ਨਾਮ ਅੱਜ ਤੱਕ ਕਿਸੇ ਨੇ ਨਸ਼ਰ ਨਹੀਂ ਕੀਤਾ। ਸੋ ਇਹਨਾਂ ਸਾਰੀਆਂ ਚੀਜ਼ਾਂ ਨਾਲ ਇਹ ਜ਼ਰੂਰ ਲੋੜ ਹੈ ਕਿ ਜਿੱਥੇ ਲੋਕ ਉਤਸੁਕ ਨੇ, ਲੋਕ ਮਦਦ ਕਰਨਾ ਚਾਹੁੰਦੇ ਨੇ, ਉਹਨਾਂ ਸਾਰਿਆਂ ਨੂੰ ਇਕੱਠਾ ਕਰਕੇ ਇੱਕ ਥਾਂ ਤੇ ਚੈਨਲਾਈਜ਼ ਕਰਕੇ ਪਾਰਦਰਸ਼ੀ ਤਰੀਕੇ ਦੇ ਨਾਲ ਉਹ ਰਾਹਤ ਜਿਹੜੀ ਹੈ ਉਹ ਲੋਕਾਂ ਤੱਕ ਪਹੁੰਚਣੀ ਚਾਹੀਦੀ ਹੈ। ਇਸ ਚੀਜ਼ ਨੂੰ ਸਾਰੇ ਇਕੱਠੇ ਹੋ ਕੇ ਯਕੀਨੀ ਬਣਾਉਣ, ਇਸ ਚੀਜ਼ ਦੀ ਲੋੜ ਹੈ, ਨਾ ਕਿ ਪੋਲੀਟੀਕਲ ਬਰਾਊਨੀ ਪੁਆਇੰਟ ਸਕੋਰ ਕਰਨ ਦੀ, ਇੱਕ ਦੂਜੇ ਤੇ ਕਟਾਕਸ਼ ਕਰਨ ਦੀ, ਇੱਕ ਦੂਜੇ ਨਾਲ ਟਿੱਚਰਾਂ ਕਰਨ ਦੀ। ਇਹ ਉਹ ਮੌਕਾ ਨਹੀਂ ਹੈ, ਇਹ ਉਹ ਵੇਲਾ ਨਹੀਂ ਹੈ ਜਦੋਂ ਇਹ ਸਭ ਕੁਝ ਕੀਤਾ ਜਾਏ। ਬਹੁਤ ਮੌਕੇ ਆਉਣਗੇ, ਬਹੁਤ ਸਮਾਂ ਪਿਆ ਹੈ ਹਜੇ ਚੋਣਾਂ ਦੇ ਵਿੱਚ।
ਉਦੋਂ ਤੁਸੀਂ ਕਰ ਸਕਦੇ ਹੋ। ਸੋਸ਼ਲ ਮੀਡੀਆ ਤੇ ਹੁਣ ਵੀ ਕਰੀ ਜਾਂਦੇ ਨੇ ਲੋਕ, ਤੁਸੀਂ ਉਹਦਾ ਹਿੱਸਾ ਬਣ ਜਾਓ, ਲੇਕਿਨ ਵਿਧਾਨ ਸਭਾ ਦੀ ਕਾਰਵਾਈ ਦੇ ਵਿੱਚ ਤਾਂ ਕਮ ਸੇ ਕਮ ਸੰਜੀਦਗੀ ਦੇ ਨਾਲ ਚਰਚਾ ਹੋਣੀ ਚਾਹੀਦੀ ਹੈ। ਉੱਥੇ ਇਹਨਾਂ ਟਿੱਕਾ ਟਿੱਪਣੀਆਂ ਤੋਂ ਬਚਣਾ ਚਾਹੀਦਾ ਹੈ, ਸਿਆਸਤ ਤੋਂ ਬਚਣਾ ਚਾਹੀਦਾ ਹੈ। ਕਮ ਸੇ ਕਮ ਸੂਬੇ ਦੇ ਲੋਕ ਤਾਂ ਇਹੀ ਉਮੀਦ ਕਰਦੇ ਨੇ। ਲੇਕਿਨ ਇਹਦੇ ਨਾਲ ਇੱਕ ਦੋ ਹੋਰ ਪਹਿਲੂ ਜ਼ਰੂਰ ਸੀ ਜੋ ਬੜੇ ਦਿਲਚਸਪ ਰਹੇ, ਪਰ ਉਹਨਾਂ ਦੇ ਉੱਤੇ ਥੋੜ੍ਹਾ ਜਿਹਾ ਵੀ ਜ਼ਿਕਰ ਨਹੀਂ ਹੋਇਆ। ਉਹਨਾਂ ਦੇ ਵਿੱਚੋਂ ਇੱਕ ਸੀ ਅਮਨ ਅਰੋੜਾ ਦਾ, ਜੋ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ, ਕੈਬਨਿਟ ਮੰਤਰੀ ਨੇ, ਸੀਨੀਅਰ ਲੀਡਰ ਨੇ। ਉਹਨਾਂ ਵੱਲੋਂ ਪੂਰੀ ਕਾਰਵਾਈ ਦੇ ਦੌਰਾਨ ਇੱਕ ਵੀ ਅੱਖਰ ਨਹੀਂ ਬੋਲਿਆ ਗਿਆ। ਆਮ ਤੌਰ ਤੇ ਉਹ ਪਾਰਟੀਸਪੇਟ ਕਰਦੇ ਨੇ, ਉਹ ਚਰਚਾ ਦੇ ਵਿੱਚ ਹਿੱਸਾ ਲੈਂਦੇ ਨੇ ਔਰ ਬੜੀ ਬਖੂਬੀ ਦੇ ਨਾਲ ਆਪਣੇ ਪੁਆਇੰਟ ਰੱਖਦੇ ਨੇ, ਚੰਗੇ ਬੁਲਾਰੇ ਨੇ। ਲੇਕਿਨ ਇਸ ਮੌਕੇ ਦੇ ਉੱਤੇ ਜਿੱਥੇ ਪੰਜਾਬ ਸਰਕਾਰ ਨੂੰ ਡਿਫੈਂਡ ਕਰਨ ਦੀ ਲੋੜ ਸੀ, ਬਚਾਅ ਕਰਨ ਦੀ ਲੋੜ ਸੀ, ਉੱਥੇ ਉਹਨਾਂ ਵੱਲੋਂ ਇੱਕ ਅੱਖਰ ਨਾ ਬੋਲੇ ਜਾਣਾ, ਉਹ ਵੀ ਕਿਤੇ ਨਾ ਕਿਤੇ ਚਰਚਾ ਦਾ ਵਿਸ਼ਾ ਜ਼ਰੂਰ ਹੋਣਾ ਚਾਹੀਦਾ ਸੀ, ਪਰ ਹਜੇ ਉਸ ਤੇ ਇੰਨੀ ਚਰਚਾ ਨਹੀਂ ਹੋਈ। ਕੀ ਇਸ ਨੂੰ ਉਸ ਖਬਰਾਂ ਦੇ ਨਾਲ ਜੋੜ ਕੇ ਦੇਖਿਆ ਜਾਣਾ ਚਾਹੀਦਾ ਹੈ ਜਿੱਥੇ ਉਹਨਾਂ ਦੀ ਗੱਡੀ ਚੀਫ ਮਿਨਿਸਟਰ ਰੈਜ਼ੀਡੈਂਸ ਦੇ ਵਿੱਚ ਨਹੀਂ ਜਾਣ ਦਿੱਤੀ ਗਈ, ਉਹਨੂੰ ਗੇਟ ਤੇ ਹੀ ਰੋਕ ਲਿਆ ਗਿਆ? ਇਹ ਵੀ ਕਿਹਾ ਜਾ ਰਿਹਾ ਹੈ ਕਿ ਮੁੱਖ ਸਕੱਤਰ ਕੈਪ ਸਿਨਹਾ ਦੇ ਨਾਲ ਉਹਨਾਂ ਦੀ ਇਸ ਮੁੱਦੇ ਤੇ ਬਹੁਤ ਲੰਮੀ ਚੌੜੀ ਬਹਿਸ ਵੀ ਹੋਈ ਹੈ, ਤਿੱਖੀ ਬਹਿਸ ਹੋਈ ਹੈ, ਕਿਉਂ ਉਹਨਾਂ ਦੀ ਗੱਡੀ ਅੰਦਰ ਨਹੀਂ ਜਾਣ ਦਿੱਤੀ ਗਈ। ਕੀ ਉਸ ਦੇ ਪ੍ਰੋਟੈਸਟ ਵਜੋਂ, ਕੀ ਉਸ ਦੇ ਵਿਰੋਧ ਦੇ ਵਿੱਚ ਉਹਨਾਂ ਵੱਲੋਂ ਅੱਜ ਇਹ ਚੁੱਪੀ ਧਾਰੀ ਗਈ, ਉਹਨਾਂ ਵੱਲੋਂ ਇੱਕ ਵੀ ਅੱਖਰ ਨਹੀਂ ਬੋਲਿਆ ਗਿਆ? ਇਸ ਦੇ ਉੱਤੇ ਤਾਂ ਚਰਚਾ ਹੋਣੀ ਬਣਦੀ ਹੀ। ਇਹਦੇ ਨਾਲ ਹੀ ਇੱਕ ਹੋਰ ਐਮਐਲਏ ਨੇ, ਕਾਂਗਰਸ ਦੇ ਹੀ ਐਮਐਲਏ ਸੁਖਪਾਲ ਸਿੰਘ ਖਹਿਰਾ, ਉਹਨਾਂ ਦੇ ਵੱਲੋਂ ਬਾਰ-ਬਾਰ ਸੋਸ਼ਲ ਮੀਡੀਆ ਦੇ ਉੱਤੇ ਆ ਕੇ ਇਸ ਗੱਲ ਦਾ ਦਮ ਭਰਿਆ ਜਾਂਦਾ ਹੈ ਕਿ ਮੈਂ ਪੰਜਾਬ ਦੇ ਹਰ ਮੁੱਦੇ ਤੇ ਬੋਲਦਾ ਹਾਂ, ਮੈਂ ਪੰਜਾਬ ਦਾ ਇਕੱਲਾ ਹੀ ਸ਼ੁਭਚਿੰਤਕ ਹਾਂ, ਮੈਂ ਪੰਜਾਬ ਦੇ ਵਾਸਤੇ ਹਰ ਕੁਰਬਾਨੀ ਦੇਣ ਨੂੰ ਤਿਆਰ ਹਾਂ, ਹਮੇਸ਼ਾ ਤਿਆਰ ਰਹਿਣਾ ਹਾਂ, ਮੈਂ ਸਰਕਾਰ ਨੂੰ ਹਰ ਮੁੱਦੇ ਤੇ ਘੇਰਦਾ ਹਾਂ। ਉਹਨਾਂ ਵੱਲੋਂ ਵਿਧਾਨ ਸਭਾ ਦੇ ਵਿੱਚ ਜਦੋਂ ਗੈਰ ਹਾਜ਼ਰ ਹੁੰਦੇ ਨੇ ਉਹ, ਉਦੋਂ ਕੀ ਸੁਨੇਹਾ ਦਿੰਦੇ ਨੇ ਲੋਕਾਂ ਨੂੰ, ਉਹਦੇ ਉੱਤੇ ਵੀ ਚਰਚਾ ਜ਼ਰੂਰ ਹੋਣੀ ਚਾਹੀਦੀ ਹੈ। ਜੇ ਕਿਧਰੇ ਉਹਨਾਂ ਨੂੰ ਗ੍ਰਿਫਤਾਰੀ ਦਾ ਡਰ ਵੀ ਹੈ, ਤਾਂ ਵੀ ਫਿਰ ਇੱਕ ਪਾਸੇ ਜਦੋਂ ਕਹਿੰਦੇ ਨੇ ਕਿ ਅਸੀਂ ਹਰ ਕੁਰਬਾਨੀ ਦੇਣ ਨੂੰ ਤਿਆਰ ਹਾਂ, ਤਾਂ ਉਹ ਭੱਜਦੇ ਕਿਉਂ ਦਿਖਾਈ ਦੇ ਰਹੇ ਨੇ? ਕੀ ਉਹਨਾਂ ਨੂੰ ਇਸ ਸਮੇਂ ਇਸ ਵਿਸ਼ੇਸ਼ ਸੈਸ਼ਨ ਦਾ ਪਾਰਟ ਨਹੀਂ ਹੋਣਾ ਚਾਹੀਦਾ ਸੀ? ਜਦੋਂ ਪੰਜਾਬ ਦੇ ਉੱਤੇ ਇੰਨਾ ਗੰਭੀਰ ਸੰਕਟ ਆਇਆ ਹੋਇਆ ਹੈ, ਉਦੋਂ ਉਹਨਾਂ ਨੂੰ ਚਰਚਾ ਦਾ ਹਿੱਸਾ ਨਹੀਂ ਬਣਨਾ ਚਾਹੀਦਾ ਸੀ ਕਿ ਕਿਵੇਂ ਵੱਧ ਤੋਂ ਵੱਧ ਪੰਜਾਬ ਦੇ ਲੋਕਾਂ ਦੀ ਮਦਦ ਕੀਤੀ ਜਾ ਸਕਦੀ ਹੈ? ਪਰ ਉਹਨਾਂ ਨੇ ਰੂਪੋਸ਼ ਰਹਿਣਾ ਹੀ ਠੀਕ ਸਮਝਿਆ। ਕੀ ਗ੍ਰਿਫਤਾਰੀ ਦਾ ਡਰ ਇੰਨਾ ਵੱਡਾ ਹੈ ਕਿ ਤੁਸੀਂ ਗੰਭੀਰ ਮੁੱਦਿਆਂ ਦੇ ਉੱਤੇ ਗੈਰ ਹਾਜ਼ਰ ਹੋ ਜਾਂਦੇ ਹੋ? ਜਿੱਥੇ ਇੱਕ ਪਾਸੇ ਤੁਸੀਂ ਇਹ ਕਹਿੰਦੇ ਹੋ ਕਿ ਅਸੀਂ ਹਰ ਕੁਰਬਾਨੀ ਦੇਣ ਨੂੰ ਤਿਆਰ ਹਾਂ, ਦੂਜੇ ਪਾਸੇ ਸਿਰਫ ਗ੍ਰਿਫਤਾਰੀ ਦਾ ਡਰ ਹੀ ਇਹੋ ਜਿਹਾ ਹੈ, ਜਦੋਂ ਕਿ ਤੁਹਾਡੇ ਖਿਲਾਫ ਕੋਈ ਨਵੀਂ ਐਫਆਈਆਰ ਵੀ ਨਹੀਂ ਲਿਖੀ ਗਈ ਹੈ ਹਾਲੇ ਤੱਕ, ਤੁਸੀਂ ਰੂਪੋਸ਼ ਹੋ ਜਾਂਦੇ ਹੋ, ਇਕੱਲੇ ਖੁਦ ਹੀ ਨਹੀਂ, ਆਪਣੇ ਬੇਟੇ ਨੂੰ ਵੀ ਨਾਲ ਲੈ ਕੇ ਰੂਪੋਸ਼ ਹੋ ਜਾਂਦੇ ਹੋ, ਤੇ ਫਿਰ ਤੁਹਾਨੂੰ ਕਿਵੇਂ ਬਹਾਦਰ ਮੰਨਿਆ ਜਾਵੇ? ਕਿਵੇਂ ਤੁਹਾਨੂੰ ਇਹ ਮੰਨਿਆ ਜਾਵੇ ਕਿ ਤੁਸੀਂ ਪੰਜਾਬ ਦੇ ਲਈ ਸੰਜੀਦਾ ਹੋ, ਪੰਜਾਬ ਦੀ ਹਰ ਲੜਾਈ ਦੇ ਵਿੱਚ ਹਰ ਕੁਰਬਾਨੀ ਦੇਣ ਨੂੰ ਤਿਆਰ ਹੋ? ਕੀ ਸਿਰਫ ਉਹ ਭਾਸ਼ਣ ਹੀ ਹੈ? ਇਸ ਗੱਲ ਦੇ ਉੱਤੇ ਵੀ ਚਰਚਾ ਤਾਂ ਜ਼ਰੂਰ ਹੋ ਸਕਦੀ।
ਤੋ ਚਰਚਾ ਬੜੀਆਂ ਗੱਲਾਂ ਤੇ ਹੋ ਸਕਦੀ ਹੈ, ਲੇਕਿਨ ਜੋ ਸਭ ਤੋਂ ਮਹੱਤਵਪੂਰਨ ਗੱਲ ਨਿਕਲ ਕੇ ਸਾਹਮਣੇ ਆਈ ਹੈ, ਉਹ ਇਹ ਜ਼ਰੂਰ ਹੈ ਕਿ ਜਿਹੜੇ ਵਿਧਾਨ ਸਭਾ ਦੇ ਵਿੱਚ ਲੋਕਾਂ ਨੂੰ ਇਹ ਲੱਗਦਾ ਸੂਬੇ ਦੇ ਹੱਕਾਂ ਦੀ ਲੜਾਈ ਲੜੀ ਜਾਂਦੀ ਹੈ, ਲੋਕਾਂ ਦੇ ਹੱਕਾਂ ਦੀ ਲੜਾਈ ਲੜੀ ਜਾਂਦੀ ਹੈ, ਉਸ ਨੂੰ ਮਹਿਜ਼ ਇੱਕ ਥੀਏਟਰ ਬਣਾ ਕੇ ਰੱਖ ਦਿੱਤਾ ਗਿਆ ਹੈ। ਉਹ ਇੱਕ ਸਟੇਜ ਬਣ ਗਿਆ ਹੈ ਜਿੱਥੇ ਹਰ ਕੋਈ ਕਿਰਦਾਰ, ਹਰ ਕੋਈ ਸਿਆਸੀ ਨੇਤਾ ਲਾਈਮਲਾਈਟ ਦੇ ਵਿੱਚ ਰਹਿਣ ਦੀ ਕੋਸ਼ਿਸ਼ ਕਰਦਾ ਹੈ। ਉਹ ਪੂਰੀ ਤਿਆਰੀ ਦੇ ਨਾਲ ਆਉਂਦਾ ਹੈ, ਚਾਹੇ ਉਹ ਬੈਨਰ ਤਿਆਰ ਕਰਕੇ ਲੈ ਕੇ ਆਉਣਾ ਹੋਵੇ, ਚਾਹੇ ਉਹ ਆਪਣਾ ਭਾਸ਼ਣ ਦੀ ਰਿਹਰਸਲ ਕਰਕੇ ਆਉਣਾ ਹੋਵੇ, ਭਾਵੇਂ ਮੈਂ ਕਦੋਂ ਬਾਈਕਾਟ ਕਰਨਾ ਹੈ, ਕਦੋਂ ਮੈਂ ਵਾਕਆਊਟ ਕਰਨਾ ਹੋਵੇ, ਇਸ ਦੀ ਤਿਆਰੀ ਹੋਵੇ, ਸਾਰੀ ਤਿਆਰੀ ਪਹਿਲਾਂ ਹੀ ਕੀਤੀ ਗਈ ਹੁੰਦੀ ਹੈ। ਉੱਥੇ ਸਿਰਫ ਜਿਵੇਂ ਨਾਟਕ ਦੇ ਵਿੱਚ ਤੁਸੀਂ ਆਪਣਾ ਪਾਰਟ ਅਦਾ ਕਰਦੇ ਹੋ, ਉਸੇ ਤਰੀਕੇ ਨਾਲ ਇੱਕ ਕਿਰਦਾਰ ਨਿਭਾਏ ਜਾਂਦੇ ਨੇ, ਫੋਕੇ ਭਾਸ਼ਣ ਦਿੱਤੇ ਜਾਂਦੇ ਨੇ। ਉਹਨਾਂ ਦਾ ਪੰਜਾਬ ਦੇ ਅਸਲ ਲੋਕਾਂ ਦੇ ਉੱਤੇ ਕੀ ਅਸਰ ਪੈਂਦਾ ਹੈ ਜਾਂ ਕੋਈ ਅਸਰ ਪੈਂਦਾ ਵੀ ਹੈ ਜਾਂ ਨਹੀਂ, ਇਸ ਗੱਲਾਂ ਦੇ ਉੱਤੇ ਕੋਈ ਬਹੁਤਾ ਜ਼ਿਆਦਾ ਤਵੱਜੋ ਨਹੀਂ ਦਿੱਤੀ ਜਾਂਦੀ, ਉਹਦਾ ਕੋਈ ਬਹੁਤਾ ਜ਼ਿਆਦਾ ਫਰਕ ਪੈਂਦਾ ਹੈ, ਇਸ ਤਰ੍ਹਾਂ ਦਾ ਅਹਿਸਾਸ ਵੀ ਹੌਲੀ-ਹੌਲੀ ਖਤਮ ਹੁੰਦਾ ਜਾ ਰਿਹਾ ਹੈ। ਕਰੋੜਾਂ ਰੁਪਇਆ ਖਰਚ ਕੇ ਅਸੀਂ ਸਿਰਫ ਲਾਈਵ ਟੈਲੀਵਿਜ਼ਨ ਦੇ ਉੱਤੇ ਇਹਨਾਂ ਕਿਰਦਾਰਾਂ ਨੂੰ ਪਰਫਾਰਮ ਕਰਦੇ ਦੇਖਦੇ ਹਾਂ, ਜੋ ਕਿ ਆਪਣਾ ਆਪਣਾ ਕਿਰਦਾਰ ਨਿਭਾ ਕੇ ਇੱਕ ਦੂਜੇ ਦੇ ਉੱਤੇ ਦੋਸ਼ ਮੜ੍ਹ ਕੇ ਘਰਾਂ ਨੂੰ ਤੁਰ ਜਾਂਦੇ ਨੇ, ਅਗਲੇ ਦਿਨ ਦੀ ਤਿਆਰੀ ਕਰਨ ਵਾਸਤੇ, ਅਗਲੇ ਦਿਨ ਆ ਕੇ ਫੇਰ ਉਹੀ ਪਰਫਾਰਮੈਂਸ ਦੇਣ ਵਾਸਤੇ। ਉੱਥੇ ਇਹ ਪੰਜਾਬ ਦੇ ਲੋਕਾਂ ਨੂੰ ਸਾਫ਼ ਹੋ ਗਿਆ ਹੈ ਕਿ ਜਿਹਨੂੰ ਉਹ ਪਹਿਲਾਂ ਸਮਝਦੇ ਸੀ ਕਿ ਵਿਧਾਨ ਸਭਾ ਦੇ ਵਿੱਚ ਉਹਨਾਂ ਦੀ ਗੱਲ ਹੁੰਦੀ ਹੈ, ਉਹਨਾਂ ਦੇ ਹੱਕਾਂ ਦੀ ਗੱਲ ਹੁੰਦੀ ਹੈ, ਹੁਣ ਸ਼ਾਇਦ ਅਜਿਹਾ ਨਹੀਂ ਬਚਿਆ ਹੈ। ਹੁਣ ਉਹ ਪਰਦਾ ਸਾਫ਼ ਹੋ ਗਿਆ ਹੈ ਔਰ ਉਹ ਪਰਦਾ ਇਹਨਾਂ ਸਾਰੇ ਸਿਆਸੀ ਆਗੂਆਂ ਨੇ ਮਿਲ ਕੇ ਹੀ ਕੀਤਾ ਹੈ। ਇੱਕ ਦੂਜੇ ਦੇ ਉੱਤੇ ਦੂਸ਼ਣਬਾਜ਼ੀ ਦੇ ਚੱਕਰ ਦੇ ਵਿੱਚ ਉਹ ਲੋਕਾਂ ਨੂੰ ਇਹ ਦਿਖਾ ਗਏ ਨੇ ਕਿ ਹਮਾਮ ਦੇ ਵਿੱਚ ਸਾਰੇ ਹੀ ਨੰਗੇ ਨੇ, ਸਾਰੇ ਇੱਕੋ ਜਿਹੇ ਨੇ, ਸਾਰੇ ਇੱਕ ਦੂਜੇ ਤੇ ਸਿਰਫ ਦੋਸ਼ ਹੀ ਲਾਉਂਦੇ ਨੇ, ਚਿੱਕੜ ਸਿੱਟਦੇ ਨੇ, ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਨੇ। ਇਸ ਤੋਂ ਵੱਧ ਵਿਧਾਨ ਸਭਾ ਦੇ ਵਿੱਚ ਹੁਣ ਕੁਝ ਨਹੀਂ ਬਾਕੀ ਬਚਿਆ ਹੈ। ਇਹ ਸ਼ਾਇਦ ਸੁਨੇਹਾ ਪੰਜਾਬ ਦੇ ਲੋਕਾਂ ਨੂੰ ਇਸ ਸੈਸ਼ਨ ਤੋਂ ਜ਼ਰੂਰ ਗਿਆ ਹੈ। ਸੋ ਉਮੀਦ ਕਰਦੇ ਹਾਂ ਸੋਮਵਾਰ ਨੂੰ ਜੋ ਆਖਰੀ ਦਿਨ ਹੈ, ਉਹ ਕੁਝ ਵੱਖਰਾ ਹੋਏਗਾ, ਕੁਝ ਅਲੱਗ ਹੋਏਗਾ। ਉੱਥੇ ਵਾਕਿਆ ਹੀ ਕੁਝ ਕੰਮ ਕੀਤੇ ਜਾਣਗੇ ਜਿਨ੍ਹਾਂ ਨਾਲ ਪੰਜਾਬ ਦੇ ਲੋਕਾਂ ਦਾ ਕੁਝ ਭਲਾ ਹੋ ਸਕੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।